ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ। ਅੱਜ ਅਸੀਂ ਪਿੰਡ ਬਠੋਈ ਵਿੱਚ ਇੱਕ ਵਿਸ਼ੇਸ਼ ਮੀਟਿੰਗ ਵਿੱਚ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਹਾਂ, ਕਿਉਂਕਿ ਚਾਰ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਬੀਡੀਓ ਦਫ਼ਤਰ ਦੇ ਵਿੱਚ ਸਾਡੇ ਸ਼ਡਿਊਲਡ ਕਾਸਟ ਉਹਨਾਂ ਲੋਕਾਂ ਨਾਲ ਉੱਥੇ ਕੁੱਟਮਾਰ ਹੋਈ ਹੈ, ਧੱਕੇਸ਼ਾਹੀ ਹੋਈ ਹੈ ਔਰ ਸਰਕਾਰੀ ਦਫ਼ਤਰ ਦੇ ਵਿੱਚ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਦੇ ਬੋਲੀ ਦਿੱਤੀ ਸੀ ਬਠੋਈ ਪਿੰਡ ਵਿੱਚ ਬੱਤੀ ਤੇਤੀ ਕਿੱਲਿਆਂ ਦੀ, ਦੇਖੋ ਉਹਨਾਂ ਲੋਕਾਂ ਨੇ, ਉਹ ਸਾਡੇ ਹੀ ਭਰਾ ਨੇ, ਉਹਨਾਂ ਨੇ ਜ਼ਮੀਨ ਦੀ ਬੋਲੀ ਦੇ ਕੇ ਪੈਸੇ ਜਮ੍ਹਾਂ ਕਰਾਏ, ਰਸੀਦਾਂ ਕਟਾਈਆਂ, ਪਰ ਅਜੇ ਤੱਕ ਪ੍ਰਸ਼ਾਸਨ ਇਸ ਬਣਦੇ ਹੱਕ ਨੂੰ ਦਿਵਾਉਣ ਵਿੱਚ ਫੇਲ ਹੋਇਆ। ਕਈ ਵਾਰ ਡੀਸੀ ਪਟਿਆਲਾ ਨਾਲ ਮੀਟਿੰਗਾਂ ਹੋਈਆਂ, ਐਸਡੀਐਮ ਨਾਲ ਹੋਈਆਂ ਔਰ ਸਾਰੀਆਂ ਬੇਸਿੱਟਾ ਨਿਕਲੀਆਂ। ਅੱਜ ਅਸੀਂ ਇੱਥੇ ਸਮਾਜ ਦੇ ਲੋਕ ਦੁਖੀ ਹੋ ਕੇ ਇੱਕ ਨਿਰਣਾ ਲਿਆ ਕਿ ਅਠਾਰਾਂ ਅਗਸਤ ਨੂੰ ਅਸੀਂ ਪਟਿਆਲਾ ਵਿਖੇ ਡੀਸੀ ਦਫ਼ਤਰ ਦੇ ਸਾਹਮਣੇ ਸਾਰੇ ਪੰਜਾਬ ਦੇ ਦਲਿਤ ਲੋਕ, ਸ਼ਡਿਊਲਡ ਕਾਸਟ ਲੋਕ ਇਕੱਠੇ ਹੋ ਕੇ ਇੱਕ ਆਪਦੇ ਹੱਕੀ ਮੰਗ ਲਈ ਹਾਅ ਦਾ ਨਾਅਰਾ ਮਾਰੀਏ, ਸਰਕਾਰ ਨੂੰ ਜਗਾਈਏ ਕਿ ਮੁੱਖ ਮੰਤਰੀ ਸਾਹਿਬ, ਇਹਨਾਂ ਲੋਕਾਂ ਨੇ, ਇਹ ਜਿਹੜੇ ਸ਼ਡਿਊਲਡ ਕਾਸਟ ਲੋਕ ਆ, ਇਹਨਾਂ ਲੋਕਾਂ ਨੇ ਬਾਨਵੇਂ ਸੀਟਾਂ ਦਿੱਤੀਆਂ ਤੁਹਾਨੂੰ। ਅੱਜ ਚਾਰ ਜੂਨ ਤੋਂ ਬਾਅਦ ਜੁਲਾਈ ਵੀ ਲੰਘ ਗਈ, ਅਗਸਤ ਆਉਣ ਵਾਲਾ ਹੈ, ਇਹ ਦੋ ਮਹੀਨੇ ਹੋ ਗਏ ਲੋਕ ਸੜਕਾਂ ਤੇ ਰੁਲ ਰਹੇ ਆ। ਸੋ ਸਾਨੂੰ ਜਿਹੜਾ ਇਹ ਬਣਦਾ ਅਧਿਕਾਰ ਦਿਓ। ਇਕੱਲੇ ਬਠੋਈ ਪਿੰਡ ਦੀ ਸਮੱਸਿਆ ਨਹੀਂ ਹੈ, ਸਾਰੇ ਪੰਜਾਬ ਦੇ ਵਿੱਚ ਜੋ ਲੈਂਡ ਸੀਲਿੰਗ ਐਕਟ ਦੇ ਅਨੁਸਾਰ ਅਸੀਂ ਚਾਹੁੰਦੇ ਆ ਕਿ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਦਾ ਲਾਗੂ ਕਰਕੇ ਰਾਜਾ ਮਹਾਰਾਜਾ ਦੀ ਜੋ ਬੇਆਬਾਦ ਬੇਚਰਾਗ ਜ਼ਮੀਨ ਪਈ ਹੈ, ਉਹਨਾਂ ਤੇ ਵੀ ਅਧਿਕਾਰ ਹੈ ਜਿਹੜਾ ਆਮ ਉਹਨਾਂ ਲੋਕਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ। ਕੱਲਾ ਪੰਚਾਇਤੀ ਜ਼ਮੀਨਾਂ ਨਹੀਂ ਹੈ, ਪੰਚਾਇਤੀ ਜ਼ਮੀਨਾਂ ਤੇ ਇੱਕ ਕਾਨੂੰਨ ਹੈ ਕਿ ਤੀਜੇ ਹਿੱਸੇ ਦੀ ਬੋਲੀ ਸ਼ਡਿਊਲਡ ਕਾਸਟ ਲੋਕ ਦੇ ਸਕਦੇ ਆ ਔਰ ਦਿੰਦੇ ਆ, ਪਰ ਫਿਰ ਵੀ ਉਹਨਾਂ ਨੂੰ ਜੇ ਅਧਿਕਾਰ ਨਹੀਂ ਮਿਲਦਾ, ਫਿਰ ਇਹ ਲੋਕ ਮਜਬੂਰਨ ਇਹ ਸੜਕਾਂ ਤੇ ਉਤਰੇ ਆ। ਅੱਜ ਪੰਜਾਬ ਦੇ ਲੋਕ ਆਪਦੇ ਹੱਕ ਮੰਗਣਾ ਜਾਣਦੇ ਆ, ਖਾਸ ਕਰਕੇ ਅਨੁਸੂਚਿਤ ਜਾਤੀ ਦੇ ਅਠੱਤੀ ਤੋਂ ਚਾਲੀ ਪਰਸੈਂਟ ਆਬਾਦੀ ਆ ਸਾਡੀ। ਔਰ ਮੈਂ ਸਾਰੇ ਅਨੁਸੂਚਿਤ ਜਾਤੀ ਦੇ ਸਾਡੇ ਦਲਿਤ ਕਬੀਲਿਆਂ ਨੂੰ ਬੇਨਤੀ ਕਰਦਾ ਕਿ ਪਟਿਆਲਾ ਵਿਖੇ ਅਠਾਰਾਂ ਤਰੀਕ ਨੂੰ ਆਓ, ਸਾਰੇ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਸਾਡੇ ਹਲਕਾ ਵਾਈਜ਼ ਆ, ਵਿਧਾਨ ਸਭਾ ਹਲਕਿਆਂ ਦੇ ਵਿੱਚ ਐਮਐਲਏ ਆ, ਉਹਨਾਂ ਨੂੰ ਵੀ ਸਵਾਲ ਪੁੱਛੋ ਪੁੱਛੋ ਮੁੱਖ ਮੰਤਰੀ ਨੂੰ ਪੁੱਛੋ। ਅਸੀਂ ਮੁੱਖ ਮੰਤਰੀ ਨੂੰ ਆਪਣੀ ਸਟੇਟ ਦੀ ਜਥੇਬੰਦੀ ਵੱਲੋਂ ਤੇਈ ਜ਼ਿਲ੍ਹਿਆਂ ਦੇ ਰਾਹੀਂ ਮੰਗ ਪੱਤਰ ਭੇਜ ਚੁੱਕੇ ਆ ਕਿ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਪੰਚਾਇਤੀ ਜ਼ਮੀਨਾਂ ਤੇ ਪੰਜਾਬ ਸਰਕਾਰ ਦੀਆਂ ਜੋ ਜ਼ਮੀਨਾਂ, ਉਹ ਕੇਵਲ ਉਹ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਉਹਨਾਂ ਦਾ ਠੇਕਾ ਦਿੱਤਾ ਜਾਵੇ ਜਿਨ੍ਹਾਂ ਦੇ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਔਰ ਉਹ ਸ਼ਡਿਊਲਡ ਕਾਸਟ ਹੈ। ਇਸ ਲਾਈਨ ਦੇ ਵਿੱਚ ਜੱਟ ਵੀ ਭਰਾ ਆਉਂਦੇ ਸਾਡੇ, ਕਿਉਂਕਿ ਲੈਂਡਲੈਸ ਲੋਕ ਜੱਟ ਵੀ ਹੈਗੇ ਆ। ਬਹੁਤ ਸਾਰੇ ਸਾਡੇ ਪਰਿਵਾਰ ਜਿਹੜੇ ਮਜ਼ਦੂਰ ਆ, ਪਿੰਡ ਸ਼ਹਿਰਾਂ 'ਚ ਦਿਹਾੜੀ ਕਰਦੇ ਆ, ਸ਼ਹਿਰਾਂ 'ਚ ਰੇਹੜੀਆਂ ਲਾਉਂਦੇ ਆ, ਛੋਟੀਆਂ ਛੋਟੀਆਂ ਦੁਕਾਨਾਂ ਕਰਦੇ ਆ। ਲੈਂਡ ਸੀਲਿੰਗ ਐਕਟ ਉਹਨਾਂ ਦੇ ਹੱਕ 'ਚ ਵੀ ਬੋਲਦਾ। ਹਰ ਇੱਕ ਪਰਿਵਾਰ ਨੂੰ ਜੇ ਇਹ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਤਾਂ ਸਾਢੇ ਤਿੰਨ ਏਕੜ ਹਰ ਇੱਕ ਨਾਗਰਿਕ ਨੂੰ ਪੰਜਾਬ ਦੇ ਨੂੰ ਜ਼ਮੀਨ ਮਿਲ ਸਕਦੀ ਹੈ, ਜਿਹਦੇ ਨਾਲ ਕਿ ਉਹਨੂੰ ਸਵੈ ਰੁਜ਼ਗਾਰ ਮਿਲੂਗਾ, ਕਿਉਂਕਿ ਆਪਣੀ ਖੇਤੀ ਕਰੂਗਾ, ਆਪਣੇ ਬੱਚੇ ਪਾਲੂਗਾ, ਆਪਣਾ ਪਾਲਣ ਪੋਸ਼ਣ ਕਰੂਗਾ ਔਰ ਬਦਲੇ 'ਚ ਪੰਜਾਬ ਵੀ ਖੁਸ਼ਹਾਲ ਹੋਊਗਾ। ਸੋ ਮੈਂ ਅੰਤ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਬਾਬਾ ਸਾਹਿਬ ਦਾ ਨਾਰਾ, "ਪੜੋ, ਜੁੜੋ, ਸੰਘਰਸ਼ ਕਰੋ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।" ਔਰ ਦੇਖੋ, ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਆਜ਼ਾਦ ਭਾਰਤ ਦਾ ਸਾਨੂੰ ਉਹ ਅਧਿਕਾਰ ਦਿੱਤੇ ਜਿਨ੍ਹਾਂ ਤੇ ਕਿ ਇਹ ਸਰਕਾਰਾਂ ਸਾਨੂੰ ਉਹ ਅਧਿਕਾਰਾਂ ਦੀ ਜਿਹੜੀ ਹੈਗੀ ਆ ਬਣਦਾ ਹੱਕ ਨਹੀਂ ਦਿੰਦੀਆਂ। ਸੋ ਅੱਜ ਮਜਬੂਰਨ ਪੰਜਾਬ ਦੇ ਲੋਕ ਸੜਕਾਂ ਤੇ ਉਤਰੇ ਆ। ਔਰ ਰਹਿ ਗਿਆ ਡੇਢ ਸਾਹਿਬ, ਮਾਨ ਸਾਹਿਬ, ਇਹ ਅਸੀਂ ਜੇ ਹਰਾ ਪੈਨ ਤੁਹਾਨੂੰ ਫੜਾ ਸਕਦੇ ਆ ਤੇ ਤੁਹਾਡੇ ਤੋਂ ਖੋਹਣ ਵੀ ਜਾਣਦੇ ਆ। ਜੈ ਭੀਮ, ਜੈ ਭਾਰਤ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਹੱਕ, ਸਾਡਾ ਹੱਕ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਹੱਕ, ਸਾਡਾ ਹੱਕ।